ਖੰਨਾ ਦੇ ਸੰਘਣੀ ਆਬਾਦੀ ਵਾਲੇ ਇਲਾਕੇ 'ਚ ਸਥਿਤ ਸ਼ਿਵਪੁਰੀ ਮੰਦਿਰ 'ਚ ਪਵਿੱਤਰ ਸ਼ਿਵਲਿੰਗ ਨੂੰ ਖੰਡਿਤ ਕਰਨ ਦੇ ਨਾਲ-ਨਾਲ ਚੋਰੀ ਦੀ ਘਟਨਾ ਸਾਹਮਣੇ ਆਈ ਹੈ, ਜਿਸ ਕਾਰਨ ਹਿੰਦੂ ਸਮੂਹਾਂ ਵਿੱਚ ਗੁੱਸਾ ਪਾਇਆ ਜਾ ਰਿਹਾ ਹੈ। ਗੋਲਕਾਂ 'ਚੋਂ ਸੋਨਾ, ਚਾਂਦੀ ਤੇ ਨਕਦੀ ਚੋਰੀ ਹੋਣ ਕਾਰਨ ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਨੂੰ ਪੰਜ ਵਜੇ ਤੱਕ ਦਾ ਅਲਟੀਮੇਟਮ ਦਿੰਦਿਆਂ ਸ਼ਹਿਰ ਦੇ ਮੰਦਰਾਂ ਅਤੇ ਸ਼ਮਸ਼ਾਨ ਘਾਟਾਂ ਨੂੰ ਬੰਦ ਰੱਖਣ ਦਾ ਐਲਾਨ ਕੀਤਾ ਹੈ, ਜਦਕਿ ਪੁਲਿਸ ਅਧਿਕਾਰੀਆਂ ਨੇ ਚੋਰਾਂ ਨੂੰ ਕਾਬੂ ਕਰਨ ਦਾ ਭਰੋਸਾ ਦਿੱਤਾ ਹੈ ਅਤੇ ਕਿਹਾ ਹੈ ਕਿ ਜਲਦੀ ਹੀ ਉਹਨਾਂ ਨੂੰ ਫੜਿਆ ਜਾਵੇਗਾ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ।
ਨਾਮ ਹੈ ਜੀ ਤੁਹਾਡਾ?
ਵਿਕਾਸ ਪਾਟੀ।
ਪਾਟੀ ਸਾਹਿਬ, ਕੀ ਮੈਟਰ ਹੈ ਜਿਹੜਾ ਮੰਦਿਰ ਦੇ ਵਿੱਚ ਚੋਰੀ ਦਾ ਇਨਸੀਡੈਂਟ ਹੋਇਆ?
ਅੱਜ ਦੀ ਸੁਬਾਹ ਸਾਡੇ ਲਈ ਜਿਹੜੀ ਸੀ ਬਹੁਤ ਹੀ ਦੁੱਖ ਭਰੀ ਸੁਬਾਹ ਸੀਗੀ। ਸਾਨੂੰ ਸੁਬਾਹ ਸੰਜੀਵ ਸ਼ਰਮਾ ਜੀ ਸਭ ਤੋਂ ਪਹਿਲਾਂ ਮੰਦਿਰ 'ਚ ਜਿਹੜੇ ਆਉਂਦੇ ਨੇ ਸਾਡੇ ਕਮੇਟੀ ਦੇ ਮੈਂਬਰ, ਉਹਨਾਂ ਦੇ ਅੰਦਰ ਐਂਟਰ ਕਰਦਿਆਂ ਹੀ ਮੰਦਿਰ ਖੁਲ੍ਹਵਾਇਆ ਉਹਨਾਂ ਨੇ ਪੰਡਿਤ ਜੀ ਤੋਂ। ਉਹਨਾਂ ਦੇ ਅੰਦਰ ਆਉਂਦਿਆਂ ਹੀ ਉਹਨਾਂ ਦੀਆਂ ਭਾਵਨਾਵਾਂ ਨੂੰ ਐਸੀ ਠੇਸ ਲੱਗੀ ਕਿ ਉਹ ਉੱਥੇ ਖੜ੍ਹੇ ਖੜ੍ਹੇ ਹੀ ਆਘਾਤ ਮਹਿਸੂਸ ਕੀਤਾ ਉਹਨਾਂ ਨੇ। ਹੋਇਆ ਕਿ ਜਲ ਚੜ੍ਹਾਉਣ ਸਭ ਤੋਂ ਪਹਿਲਾਂ ਸਾਡੇ ਸੰਜੀਵ ਸ਼ਰਮਾ ਜੀ ਆਉਂਦੇ ਨੇ ਸੁਬਾਹ। ਉਹ ਅੰਦਰ ਜਿਵੇਂ ਹੀ ਐਂਟਰ ਕਰਦੇ ਨੇ, ਬੈਲ ਵਜਾਉਂਦੇ ਨੇ, ਮੰਦਰ ਦੀ ਘੰਟੀਆਂ ਵਜਾਉਂਦੇ ਨੇ ਅਭਿਸ਼ੇਕ ਕਰਨ ਲਈ। ਜਿਵੇਂ ਹੀ ਸਾਹਮਣੇ ਦੇਖਦੇ ਨੇ ਸਾਡੇ ਸ਼ਿਵਲਿੰਗ ਜੀ ਦੀ ਪਿੰਡੀ ਖੰਡਿਤ ਹੋਈ, ਟੇਢੀ ਹੋਈ ਹੁੰਦੀ ਹੈ। ਉਹਨਾਂ ਨੇ ਇਮੀਡੀਏਟਲੀ ਐਕਸ਼ਨ 'ਚ ਆਏ, ਪੰਡਿਤ ਜੀ ਨੂੰ ਬੁਲਾਇਆ, ਸਾਰਾ ਕੁਝ ਦੇਖਿਆ ਔਰ ਮਹਿਸੂਸ ਕੀਤਾ ਕਿ ਇੱਥੇ ਕੋਈ ਬਹੁਤ ਬੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਸ ਤੋਂ ਬਾਅਦ ਸਾਰਿਆਂ ਨੂੰ ਜਿਵੇਂ ਜਿਵੇਂ ਖਬਰ ਹੋਈ, ਸਾਰੇ ਕਮੇਟੀ ਦੇ ਮੈਂਬਰ ਪਹੁੰਚੇ, ਪੁਲਿਸ ਨੂੰ ਖਬਰ ਹੋਈ, ਪ੍ਰਸ਼ਾਸਨ ਨੂੰ ਖਬਰ ਹੋਈ। ਉਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਦੇਖੀਆਂ ਸੀ, ਮਹਿਸੂਸ ਕੀਤੀਆਂ ਕਿ ਸਾਡੇ ਨਾਲ ਇੱਕ ਬਹੁਤ ਬੜਾ ਇੱਕ ਕਾਂਡ ਹੋ ਗਿਆ, ਪਲੱਸ ਸਾਡੀਆਂ ਜਿਹੜੀਆਂ ਮੰਦਰ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ 'ਤੇ ਬਹੁਤ ਬੜਾ ਇੱਕ ਚੋਟ ਲੱਗੀ ਹੈ। ਇਹ ਗੱਲ ਸਾਨੂੰ ਨਹੀਂ ਪਤਾ ਵੀ ਉਹ ਜਿਹੜੇ ਵੀ ਬੰਦੇ ਸੀਗੇ ਉਹਨਾਂ ਨੇ ਕੀ ਮਨਸ਼ਾ ਨਾਲ ਅੰਦਰ ਐਂਟਰ ਕੀਤਾ ਜਾਂ ਕੀ ਨਹੀਂ ਕੀਤਾ, ਬਟ ਜੋ ਪ੍ਰਾਇਮਰੀ ਇਹਦੀ ਫੇਸਿੰਗ ਹੈ ਉਹਦੇ 'ਚ ਇਹੀ ਨੋਟਿਸ ਅਸੀਂ ਕਰ ਰਹੇ ਹਾਂ ਵੀ ਸਾਨੂੰ ਅੱਠ ਦਸ ਲੱਖ ਰੁਪਏ ਦਾ ਜਿਹੜਾ ਲੋਸ ਮੰਦਰ ਦੇ ਵਿੱਚ ਜ਼ਿਆਦਾ ਹਾਂ ਦਸ ਪਲੱਸ ਲੋਸ ਹੈਗਾ ਹੀ ਹੈ।
ਨਹੀਂ ਜ਼ਿਆਦਾ, ਪੰਦਰਾਂ ਵੀਹ ਲੱਖ ਰੁਪਏ ਲੱਖ
ਹਾਲੇ ਅਸੀਂ ਮਤਲਬ ਇਮੀ ਇਮੀਡੀਏਟ ਰਿਸਰਚ ਹੈ, ਇਸ ਤੋਂ ਮਤਲਬ ਅੱਗੇ ਜਾਵਾਂਗੇ ਤਾਂ ਸਾਨੂੰ ਸ਼ਾਇਦ ਬਾਅਦ 'ਚ, ਕਿਉਂਕਿ ਗੱਲਿਆਂ 'ਚੋਂ ਕਿੰਨਾ ਕੈਸ਼ ਨਿਕਲਿਆ ਸਾਨੂੰ ਨਹੀਂ ਪਤਾ।
ਤੇ ਕੀ ਕੀ ਲੈ ਕੇ ਗਏ ਨੇ ਚੋਰ?
ਸਰ ਉਹਦੇ ਵਿੱਚ ਮਤਲਬ ਦੇਖੋ ਸਭ ਤੋਂ ਬੜੀ ਚੀਜ਼ ਜਿਹੜੀ ਹੈ ਸਾਡਾ ਕਲਸ਼ ਸੀਗਾ ਚਾਂਦੀ ਦਾ, ਸਾਢੇ ਤਿੰਨ ਪੌਣੇ ਚਾਰ ਕੇ ਜੀ ਦਾ ਪਿਓਰ ਚਾਂਦੀ ਦਾ ਕਲਸ਼ ਸੀਗਾ, ਇੱਕ ਤਾਂ ਉਹ ਉਹਨਾਂ ਨੇ ਕੱਢਿਆ।
ਜਲਹਿਰੀ ਵਾਲਾ।
ਉਸ ਤੋਂ ਬਾਅਦ ਜਿਹੜੀ ਸ਼ਿਵਲਿੰਗ ਹੈ ਸਾਡੇ ਪਵਿੱਤਰ ਸ਼ਿਵਲਿੰਗ ਦੇ ਜਲਹਿਰੀ ਪੂਰੀ ਚਾਂਦੀ ਦੀ ਸੀਗੀ, ਉਹਨੂੰ ਉਹਨਾਂ ਨੇ ਮਤਲਬ ਕੱਢਣ ਲਈ ਸ਼ਿਵਲਿੰਗ 'ਤੇ ਆਘਾਤ ਕੀਤਾ ਪੂਰੇ ਅਸਤਰ ਸ਼ਸਤਰਾਂ ਨਾਲ, ਉਹਨੂੰ ਮਤਲਬ ਪੂਰੀ ਜ਼ੋਰ ਲਾ ਕੇ ਕੱਢਿਆ, ਨਿਕਲਦਾ ਨਹੀਂ ਸੀ ਉਹ। ਅਤੇ ਉਸ ਚੱਕਰ ਦੇ ਵਿੱਚ ਉਹਨਾਂ ਨੇ ਮਤਲਬ ਸ਼ਿਵਲਿੰਗ ਨੂੰ ਵੀ ਖੰਡਿਤ ਕਰਨ ਦੀ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ।
ਔਰ ਚਾਰ ਕੇ ਜੀ ਦੇ ਆਸ-ਪਾਸ ਸਾਡੀ ਚਾਂਦੀ ਦੀ ਜਲਹਿਰੀ ਸੀਗੀ, ਉਹ ਲੈ ਕੇ ਗਏ ਨੇ। ਚਾਂਦੀ ਦਾ ਹੀ ਕਲਸ਼ ਸੀਗਾ। ਉਸ ਤੋਂ ਬਾਅਦ ਸਾਡੇ ਸਾਰੀਆਂ ਮੂਰਤੀਆਂ 'ਤੇ ਚਾਂਦੀ ਦੇ ਜਿਹੜੇ ਮੁਕਟ ਸੀਗੇ, ਲਗਭਗ ਨੌ ਮੁਕਟ ਜਿਹੜੇ ਹੈ ਉਹਨਾਂ ਨੇ ਸਾਫ਼ ਕੀਤੇ। ਬੰਸਰੀ ਸੀਗੀ ਕ੍ਰਿਸ਼ਨ ਜੀ ਦੀ ਬੜੀ, ਬੰਸਰੀ ਤੋਂ ਬਾਅਦ ਸੋਨੇ ਦੀ ਨੱਥ ਸੀਗੀ ਮਾਤਾ ਜੀ ਦੀ, ਉਹ ਵੀ ਲੈ ਗਏ ਉਹ। ਉਸ ਤੋਂ ਬਾਅਦ ਦੋ ਗੱਲੇ ਉਹਨਾਂ ਨੇ ਚੱਕ ਕੇ ਅੰਦਰ ਲੈ ਕੇ ਗਏ, ਉਹਨਾਂ ਨੂੰ ਪੱਟਿਆ, ਉਹਨਾਂ 'ਚੋਂ ਜੋ ਕੱਢਿਆ ਉਹ ਉਹ ਵੀ ਸਾਨੂੰ ਹਾਲੇ ਅਨੁਮਾਨਿਤ ਹੈ, ਹਾਲੇ ਉਹ ਪੂਰੀ ਜਾਣਕਾਰੀ ਸਾਡੇ ਕੋਲ ਨਹੀਂ ਹੈਗੀ। ਅਸੀਂ ਜੋ ਕੈਮਰਿਆਂ ਦੇ ਵਿੱਚ ਜਾਂ ਜੋ ਅਸੀਂ ਆਪਣੀ ਆਈ ਵਿਟਨੈਸ ਦੇ ਹਿਸਾਬ ਨਾਲ ਪਹਿਲੇ ਬੰਦਿਆਂ ਨੇ ਜੋ ਸਾਨੂੰ ਦੱਸਿਆ, ਉਹਦੇ ਅਕੋਰਡਿੰਗਲੀ ਸਾਡਾ ਬਹੁਤ ਵੱਡਾ ਲੋਸ ਹੋਇਆ। ਔਰ ਲੋਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਧਾਰਮਿਕ ਭਾਵਨਾਵਾਂ ਨੇ, ਜਿਨ੍ਹਾਂ ਨੂੰ ਮਤਲਬ ਬਿਲਕੁਲ ਵੀ ਅਸੀਂ ਮਤਲਬ ਅੱਜ ਦੀ ਡੇਟ 'ਚ ਸਾਡੇ ਤੋਂ ਇਹ ਬੋਲਿਆ ਵੀ ਨਹੀਂ ਜਾ ਰਿਹਾ ਹੈਗਾ, ਜੋ ਅਸੀਂ ਤੁਹਾਨੂੰ ਬਿਆਨ ਦੇ ਰਹੇ ਹਾਂ, ਬੜੇ ਦੁਖਦ ਮਤਲਬ ਮਨ ਨਾਲ ਭਰੇ ਮਨਾਂ ਨਾਲ ਅਸੀਂ ਬੈਠੇ ਹਾਂ। ਸਾਰੇ ਸਾਡੀ ਸਮਿਤੀ ਜਿਹੜੀ ਹੈ ਇਸ ਮਤਲਬ ਇੰਸੀਡੈਂਸ ਤੋਂ ਬਹੁਤ ਜ਼ਿਆਦਾ ਵੱਡੇ ਆਘਾਤ ਦੇ ਵਿੱਚ ਹੈ, ਆਹਾਤ ਹੋਈ ਹੈ, ਆਘਾਤ ਹੋਈ ਹੈ।
ਤੇ ਕਿੰਨੇ ਕੁ ਜਣੇ ਸੀਗੇ ਉਹ? ਸੀਸੀਟੀਵੀ ਕੈਮਰਾਜ਼ ਵਗੈਰਾ 'ਚ ਕੁਝ ਫੁਟੇਜ ਆਈ?
ਉੱਥੇ ਦੋ ਆ ਰਹੇ ਆ ਜੀ।
ਦੋ ਜਣੇ ਸਰ, ਦੇਖੋ ਪਹਿਲਾਂ ਰੱਸੀ ਲੈ ਕੇ ਰੋਸ਼ਨਦਾਨ ਦੇ ਵਿੱਚੋਂ ਜਾਲੀ ਪੱਟ ਕੇ ਇੱਕ ਬੰਦਾ ਪਹਿਲਾਂ ਉਤਰਦਾ, ਉਹ ਉੱਥੇ ਜਿੱਥੇ ਪੈਰ ਰੱਖਦਾ ਉੱਥੇ ਲਾਈਟ ਲੱਗੀ ਹੋਈ ਸੀ ਬੜੀ, ਉਹ ਲਾਈਟ ਥੱਲੇ ਗਿਰਦੀ ਹੈ।
ਜਿਹੜੇ ਨੀਚੇ ਉਤਰੇ ਦੋ।
ਉਹ ਬੰਦਾ ਨੀਚੇ ਉਤਰ ਕੇ ਪ੍ਰੋਪਰ ਆਪਣਾ ਸਟਾਰਟ ਕਰਦਾ ਟੂਲ ਲੈ ਕੇ, ਉਹ ਪ੍ਰੋਪਰ ਸਮਾਨ ਲੈ ਕੇ ਆਏ ਹੋਏ ਸੀਗੇ ਔਰ ਪਲੈਨਿੰਗ ਦੇ ਨਾਲ ਆਏ ਹੋਏ ਸੀਗੇ। ਇੱਕ ਬੰਦਾ ਜਦੋਂ ਆਪਣਾ ਜਿੰਨਾ ਕੁ ਕੰਮ ਕਰਦਾ, ਫਿਰ ਉਹ ਦੂਜੇ ਨੂੰ ਆਵਾਜ਼ ਲਗਾਉਂਦਾ, ਦੂਜਾ ਵੀ ਬੰਦਾ ਥੋੜ੍ਹੀ ਦੇਰ ਬਾਅਦ ਥੱਲੇ ਆਉਂਦਾ। ਉਹ ਦੋਨੋਂ ਬੰਦੇ ਜਿਹੜੇ ਤਰੀਕੇ ਨਾਲ ਥੱਲੇ ਉਤਰਦੇ ਨੇ, ਉਸੇ ਵੇ ਦੇ ਨਾਲ ਉਹ ਵਾਪਸ ਸਮਾਨ ਲੈ ਕੇ ਉੱਪਰ ਚੜ੍ਹ ਜਾਂਦੇ ਨੇ। ਨਾ ਉਹਨਾਂ ਨੇ ਕੋਈ ਦਰਵਾਜ਼ੇ ਦਾ ਤਾਲਾ ਤੋੜਿਆ ਸਾਡੇ ਮੰਦਰ ਦਾ, ਨਾ ਹੀ ਕੋਈ ਉਹਨਾਂ ਨੇ ਐਂਟਰੀ ਜਾਂ ਐਗਜ਼ਿਟ ਲਈ ਕੋਈ ਪੁਆਇੰਟ ਯੂਜ਼ ਕੀਤਾ।
ਤੇ ਪੁਲਿਸ ਵੱਲੋਂ ਕਾਰਵਾਈ?
ਪੁਲਿਸ ਦੀ ਕਾਰਵਾਈ ਨਾਲ ਹੀ ਜਿਵੇਂ ਅਸੀਂ ਉਹਨਾਂ ਨੂੰ ਇਨਫੋਰਮ ਕੀਤਾ, ਸਟਾਰਟ ਹੋ ਗਈ ਹੈ। ਡੀ ਐਸ ਪੀ ਸਾਹਿਬ ਮੌਕੇ 'ਤੇ ਸਾਡੇ ਕੋਲ ਆ ਗਏ ਸੀਗੇ। ਬਟ ਅਸੀਂ ਇਹੀ ਕਵਾਂਗੇ ਐਜ਼ ਏ ਮੰਦਰ ਦੇ ਅਸੀਂ ਸਾਰੇ ਬੈਠੇ ਹਾਂ, ਟਰਸਟੀ ਜਾਂ ਮੈਂਬਰਸ ਜੋ ਵੀ ਹੈ, ਸਾਡੇ ਪ੍ਰਧਾਨ ਜੀ ਸ਼ਿਵ ਕੌਸ਼ਲ ਜੀ ਬੈਠੇ ਨੇ, ਸੈਕਟਰੀ ਸੁਬੋਧ ਜੀ ਬੈਠੇ ਨੇ, ਅੰਕਲ ਖੜ੍ਹੇ ਨੇ ਮਨੋਹਰ ਲਾਲ ਜੀ, ਸੰਜੀਵ ਸੰਜੀਵ ਸ਼ਰਮਾ ਜੀ ਨੇ। ਸਾਨੂੰ ਪੁਲਿਸ ਤੋਂ ਪੂਰੀ ਉਮੀਦ ਵੀ ਹੈ ਔਰ ਅਸੀਂ ਪੂਰੀ ਉਹਨਾਂ ਦੇ ਅੱਗੇ ਇੱਕ ਅਰਜ਼ ਵੀ ਕਰਦੇ ਹਾਂ ਵੀ ਸਾਨੂੰ ਚੌਵੀ ਘੰਟੇ ਦੇ ਵਿੱਚ ਇਸ ਚੀਜ਼ ਦਾ ਰਿਜ਼ਲਟ ਦਿੱਤਾ ਜਾਵੇ, ਤਾਂ ਕਿ ਸਾਡੇ ਜਿਹੜੇ ਮਨਾਂ 'ਤੇ ਪੂਰੀ ਠੇਸ ਪਹੁੰਚੀ ਹੈ ਅਸੀਂ ਉਹਨੂੰ ਸ਼ਾਂਤ ਕਰ ਸਕੀਏ, ਸਾਡੇ ਵਲਵਲੇ ਜਿਹੜੇ ਨੇ ਕਿਤੇ ਉਬਲ ਕੇ ਬਾਹਰ ਨਾ ਆ ਜਾਣ। ਸਾਨੂੰ ਪੂਰੀ ਉਹਨਾਂ ਤੋਂ ਉਮੀਦ ਵੀ ਹੈ। ਅਸੀਂ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਮੀਡੀਆ ਦੇ ਰਾਹੀਂ ਅਸੀਂ ਉਹਨਾਂ ਨੂੰ ਇੱਕ ਸੰਦੇਸ਼ ਵੀ ਦੇਣਾ ਚਾਹੁੰਦੇ ਹਾਂ ਵੀ ਸਾਨੂੰ ਚੌਵੀ ਘੰਟੇ ਦੇ ਅੰਦਰ ਬੰਦੇ ਲਿਆ ਕੇ ਖੜ੍ਹੇ ਕਰ ਦਿਓ ਜਿਹੜੇ ਜਿਨ੍ਹਾਂ ਨੇ ਸਾਡੀਆਂ ਭਾਵਨਾਵਾਂ ਆਹਤ ਕੀਤੀਆਂ, ਤਾਂ ਕਿ ਸਾਡੇ ਮਨਾਂ ਦੇ ਵਿੱਚ ਜਿਹੜੇ ਵਲਵਲੇ ਉੱਠ ਉਬਲ ਕੇ ਆ ਰਹੇ ਨੇ ਅਸੀਂ ਉਹਨਾਂ ਨੂੰ ਸ਼ਾਂਤ ਕਰ ਸਕੀਏ ਔਰ ਅਸੀਂ ਅਗਲਾ ਮੰਦਰ ਦੀ ਜਿਹੜੀ ਪੂਜਾ ਪਾਠ ਦੀ ਵਿਧੀ ਵਿਧਾਨ ਨਾਲ ਉਹਨੂੰ ਸਥਾਪਿਤ ਦੁਬਾਰਾ ਕਰ ਸਕੀਏ।
ਪੰਡਿਤ ਰਿਸ਼ੀਦੇਵ ਸ਼ਾਸਤਰੀ, ਕਰਮਕਾਂਡੀ ਬ੍ਰਾਹਮਣ ਸਭਾ ਪ੍ਰਧਾਨ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ, ਇਹ ਜਿਹੜਾ ਘਟਨਾ ਹੋਇਆ, ਮਤਲਬ ਕਿ ਜਿੰਨਾ ਵੀ ਨਿੰਦਾ ਕਰ ਲੋ ਥੋੜਾ ਹੈ, ਕਿਉਂਕਿ ਇਹ ਸਾਡੇ ਪ੍ਰਭੂ ਹੈ, ਪਰਮਾਤਮਾ, ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਹੈ, ਉਹਨਾਂ ਦਾ ਅੱਜ ਨੁਕਸਾਨ ਹੋਇਆ। ਇਸ ਕਰਕੇ ਸਾਰੇ ਇਕੱਠੇ ਹੋਏ ਹੈ। ਜੇ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨੇ ਕਿਹਾ ਕਿ ਅਸੀਂ ਪੰਜ ਵਜੇ ਤੱਕ ਚੋਰ ਫੜ ਕੇ ਦਵਾਂਗੇ। ਜੇ ਚੋਰ ਨਹੀਂ ਫੜੇ ਜਾਂਦੇ ਪੰਜ ਵਜੇ ਤੱਕ, ਤਾਂ ਕੱਲ ਨੂੰ ਕੋਈ ਵੀ ਅਸ਼ਮਸ਼ਾਨ ਘਾਟ 'ਚ ਸੰਸਕਾਰ ਨਹੀਂ ਹੋਏਗਾ ਔਰ ਕੱਲ ਤੋਂ ਕੋਈ ਵੀ ਮੰਦਰ ਦਾ ਕਪਾਟ ਨਹੀਂ ਖੁੱਲੇਗਾ। ਸਦਾ ਲਈ ਮੰਦਰ ਬੰਦ ਹੋਣਗੇ ਜਦ ਤੱਕ ਚੋਰ ਨਹੀਂ ਫੜੇ ਜਾਂਦੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਨਸੀਡੈਂਟ ਹੋਇਆ?
ਪਹਿਲਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ। ਅੱਜ ਤੁਹਾਨੂੰ ਪਤਾ ਹੀ ਲੱਗ ਹੀ ਗਿਆ ਹੋਊਗਾ ਕਿ ਸ਼ਿਵਪੁਰੀ ਮੰਦਿਰ ਕੀ ਹੋਇਆ ਜੀ। ਇਹ ਹਿੰਦੂਆਂ ਨਹੀਂ ਹੋ ਰਿਹਾ ਜੀ, ਜੇ ਕਿਤੇ ਹੋਰ ਧਰਮ ਦੇ ਹੁੰਦਾ ਇਹ, ਹੁਣ ਤਾਂ ਪ੍ਰਸ਼ਾਸਨ ਵੀ ਕੀ ਸਾਰੇ ਕਿਤੇ ਪ੍ਰਸ਼ਾਸਨ ਭੱਜਿਆ ਨੱਠਿਆ ਫਿਰਦਾ, ਹੁਣ ਤਾਂ ਚੋਰ ਫੜੇ ਵੀ ਹੁੰਦੇ, ਕਿਆ ਪਤਾ। ਇਹ ਹਿੰਦੂਆਂ ਦਾ ਪਤਾ, ਸਮਰਾਲੇ ਵੀ ਇਹੀ ਕੰਮ ਹੋਇਆ, ਅੱਜ ਖੰਨੇ ਹੋ ਚੁੱਕੇ ਆ ਜੀ। ਸਾਰੇ ਸਨਾਤਨੀ ਭਾਈ ਨੂੰ ਬੇਨਤੀ ਹੈ, ਅੱਜ ਪੰਜ ਵਜੇ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ, ਜੇ ਨਾ ਕੋਈ ਕਾਰਵਾਈ ਹੋਈ ਕੱਲ੍ਹ ਨੂੰ ਬਾਜ਼ਾਰ ਨਹੀਂ ਖੁੱਲ੍ਹੇਗਾ। ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਕਿ ਬਾਜ਼ਾਰ ਬੰਦ ਹੋਊਗਾ, ਜੇ ਹੋ ਸਕਿਆ ਅਸੀਂ ਪੰਜਾਬ ਬੰਦ ਦੀ ਕਾਲ ਵੀ ਦਵਾਂਗੇ। ਜੈ ਸ਼੍ਰੀ ਰਾਮ।
ਸਰ, ਕੀ ਇਨਸੀਡੈਂਟ ਹੋਇਆ ਜਿਹੜਾ ਮੰਦਿਰ ਦੇ ਵਿੱਚ?
ਦੇਖੋ, ਇਹ ਪ੍ਰਾਚੀਨ ਜਿਹੜਾ ਸ਼ਿਵਪੁਰੀ ਮੁਹੱਲੇ ਦੇ ਵਿੱਚ ਸ਼ਿਵਪੁਰੀ ਸ਼ਿ- ਸ਼ਿਵ ਜੀ ਦਾ ਮੰਦਿਰ ਹੈ। ਇੱਥੇ ਕੱਲ ਰਾਤੀ ਦੋ ਬੰਦੇ ਜਿਹੜੇ ਆਏ ਹੈ, ਉਹਨਾਂ ਨੇ ਮੰਦਿਰ ਦੇ ਵਿੱਚ ਚੋਰੀ ਕੀਤੀ ਹੈ ਤੇ ਮੰਦਿਰ ਦੇ ਵਿੱਚ ਮਾ- ਅ, ਸ਼ਿਵ ਜੀ ਦੇ ਅ, ਸ਼ਿਵ ਜੀ ਦੇ ਜਿਹੜੇ ਚਾਂਦੀ ਦੇ ਅ, ਸ਼ਿਵ ਜੀ ਜਿਹੜੇ ਆਪਣੇ ਸ਼ਿਵਲਿੰਗ ਦੇ ਆਲੇ ਦੁਆਲੇ ਚਾਂਦੀ ਦਾ ਪੱਤਰ ਸੀਗਾ, ਉਹ ਚੋਰੀ ਕੀਤਾ। ਮੂਰਤੀਆਂ ਤੋਂ ਚਾਂਦੀ ਦੇ ਮੁਕਟ ਚੋਰੀ ਕੀਤੇ ਨੇ ਤੇ ਕੁਝ ਹੋਰ ਗਹਿਣੇ ਚੋਰੀ ਕੀਤੇ ਨੇ। ਅਸੀਂ ਸਾਡੀ ਟੀਮਾਂ, ਜਦੋਂ ਸਾਨੂੰ ਇਹ ਮਾਮਲੇ ਦੀ ਇਨਫੋਰਮੇਸ਼ਨ ਮਿਲੀ ਹੈ, ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਮੈਂ ਖੁਦ ਵੀ ਆਇਆ, ਸਾਡੇ D S P D incharge C I A, D S P Khanna, D concerned area ਦੇ ਐਸਐਚਓ ਸਿਟੀ ਵਨ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਟ੍ਰਿਕਟ ਹਦਾਇਤਾਂ ਨੇ। ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ। ਅਸੀਂ ਜਲਦ ਤੋਂ ਜਲਦ ਜਿਹੜੀਆਂ ਡਿਫਰੈਂਟ ਟੀਮਾਂ ਬਣਾ ਕੇ ਕ੍ਰਾਈਮ ਟ੍ਰੇਸ ਕਰਾਂਗੇ ਤੇ ਜਿਨ੍ਹਾਂ ਨੇ ਇਹ ਮਾੜਾ ਕੰਮ ਕੀਤਾ ਹੈ, ਉਹਨੂੰ ਕਿਸੇ ਵੀ ਲੈਵਲ ਤੇ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਊਗਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਪੰਜ ਵਜੇ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਇਹਨਾਂ ਨੂੰ ਗ੍ਰਿਫਤਾਰ ਕਰਨ ਲਈ।
ਦੇਖੋ, ਅਸੀਂ ਅ, ਸਾਰੀ ਜਥੇਬੰਦੀਆਂ ਨਾਲ ਗੱਲ ਕਰਾਂਗੇ ਤੇ ਗੱਲ ਕਰਕੇ ਅਸੀਂ ਅ, ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਆਪਾਂ ਕੋਈ ਲਾਅ ਐਂਡ ਆਰਡਰ ਖਰਾਬ ਨਹੀਂ ਕਰਨਾ ਤੇ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤੀਪੂਰਵਕ ਰੱਖਣਾ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਅਸੀਂ ਜਲਦ ਤੋਂ ਜਲਦ ਫੜਾਂਗੇ। Thank you.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.